ਹੈਲੋ ਸਟੂਡੈਂਟਸ, ਤਾਂ ਅੱਜ ਆਪਾਂ ਪੜਾਂਗੇ ਬੱਚੋ ਆਰਥਿਕ ਮੰਦੀ, Great depression, 1929 ਤੋਂ 1933 ਤੱਕ। ਤਾਂ ਆਰਥਿਕ ਮੰਦੀ ਜਿਹੜੀ ਹੈ ਉਹ ਕਿਸ ਦੇਸ਼ ਦੇ ਵਿੱਚ ਸ਼ੁਰੂ ਹੋਈ ਸੀ? USA ਦੇ ਵਿੱਚ। 29 ਅਕਤੂਬਰ 1924 ਤੋਂ ਬਾਅਦ ਜਿਹੜਾ ਹੈ ਆਰਥਿਕ ਮੰਦੀ ਦਾ ਜਿਹੜਾ ਸਮਾਂ ਸ਼ੁਰੂ ਹੋ ਜਾਂਦਾ ਹੈ 29 ਅਕਤੂਬਰ 1929 ਤੋਂ, ਜਿਸ ਨੂੰ ਕਿ ਆਪਾਂ ਬਲੈਕ ਟਿਊਜ਼ਡੇ ਦਾ ਨਾਮ ਦਿੱਤਾ ਗਿਆ ਹੈ ਇਤਿਹਾਸ ਦੇ ਵਿੱਚ, ਬਲੈਕ ਟਿਊਜ਼ਡੇ। ਔਰ ਉਸ ਟਾਈਮ ਹਰਬਰਟ ਹੂਵਰ, ਇਹ ਜਿਹੜੇ ਸੀ ਅਮਰੀਕਾ ਦੇ ਕੀ ਸੀ? ਰਾਸ਼ਟਰਪਤੀ ਸੀ, ਪ੍ਰੈਜ਼ੀਡੈਂਟ ਸੀ ਹਰਬਰਟ ਹੂਵਰ। ਕਿਸ ਦੇਸ਼ ਦੇ ਵਿੱਚ ਸ਼ੁਰੂ ਹੋਈ ਸੀ ਆਰਥਿਕ ਮੰਦੀ? USA ਦੇ ਵਿੱਚ, ਵਾਲ ਸਟਰੀਟ ਨਿਊਯਾਰਕ ਦੇ ਵਿੱਚ। ਹਾਂਜੀ, 29 ਅਕਤੂਬਰ 1929 ਤੋਂ ਬਾਅਦ ਜਿਹੜਾ ਆਰਥਿਕ ਮੰਦੀ ਹੈ ਉਹ ਪੂਰੇ ਹੀ ਵਿਸ਼ਵ ਦੇ ਵਿੱਚ ਦੇਖਣ ਨੂੰ ਮਿਲੀ। 1933 ਤੱਕ ਜਿਹੜੀ ਇਹ ਆਰਥਿਕ ਮੰਦੀ ਚੱਲੀ ਸੀ ਔਰ ਇਸ ਨੂੰ ਬਲੈਕ ਟਿਊਜ਼ਡੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ 29 ਅਕਤੂਬਰ 1929 ਦੇ ਦਿਨ ਨੂੰ। ਹਰਬਰਟ ਹੂਵਰ ਜਿਹੜੇ ਉਸ ਟਾਈਮ ਅਮਰੀਕਾ ਦੇ ਕੀ ਸੀ? ਰਾਸ਼ਟਰਪਤੀ ਸੀ। ਔਰ ਕਿਹੜਾ ਦੇਸ਼ ਸੀ ਜਿਸ ਦੇ ਉੱਪਰ ਇਸ ਆਰਥਿਕ ਮੰਦੀ ਦਾ ਪ੍ਰਭਾਵ ਨਹੀਂ ਪਿਆ ਸੀ? ਉਹ ਸੀ ਰੂਸ, ਜਿਸ ਦੇ ਉੱਪਰ ਇਸ ਆਰਥਿਕ ਮੰਦੀ ਦਾ ਪ੍ਰਭਾਵ ਜਿਹੜਾ ਹੈ ਦੇਖਣ ਨੂੰ ਨਹੀਂ ਮਿਲਿਆ। ਹਾਂਜੀ ਬੱਚੋ, ਤਾਂ ਹੁਣ ਆਪਾਂ ਪੜ੍ਹਦੇ ਹਾਂ ਆਰਥਿਕ ਮੰਦੀ ਦੇ ਕਾਰਨ ਕੀ ਸੀ, ਕਾਜ਼ਸ। ਤਾਂ ਸਭ ਤੋਂ ਪਹਿਲੇ ਕਾਰਨ ਦੀ ਅਗਰ ਗੱਲ ਕਰੀਏ ਤਾਂ ਉਹ ਸੀ ਪਹਿਲਾ ਵਿਸ਼ਵ ਯੁੱਧ। ਪਹਿਲਾ ਵਿਸ਼ਵ ਯੁੱਧ। ਪਹਿਲਾ ਵਿਸ਼ਵ ਯੁੱਧ ਜਿਹੜਾ ਹੈ ਉਹ 1914 ਤੋਂ ਲੈ ਕੇ 1918 ਤੱਕ ਚੱਲਿਆ ਸੀ। ਆਪਾਂ ਪੜ੍ਹਿਆ ਪਹਿਲੇ ਵਿਸ਼ਵ ਯੁੱਧ ਦੇ ਵਿੱਚ। ਹਾਂਜੀ, ਤਾਂ ਇਹ ਯੁੱਧ ਲਗਭਗ 4 ਸਾਲ ਤੱਕ ਚੱਲਿਆ ਔਰ ਲੱਖਾਂ ਲੋਕ ਜਿਹੜੇ ਨੇ ਉਹ ਇਸ ਦੇ ਵਿੱਚ ਮਾਰੇ ਗਏ ਔਰ ਜਾਨੀ ਤੇ ਮਾਲੀ ਨੁਕਸਾਨ ਜਿਹੜਾ, ਜਾਨ ਤੇ ਮਾਲ ਦਾ ਨੁਕਸਾਨ ਹੋਇਆ ਪੂਰੀ ਦੁਨੀਆ ਦਾ 4 ਸਾਲਾਂ ਦੇ ਵਿੱਚ। ਇਹ ਇੱਕ ਵੱਡਾ ਕਾਰਨ ਸੀ ਕਿਸ ਦਾ? ਆਰਥਿਕ ਮੰਦੀ ਦਾ। ਉਸ ਟਾਈਮ ਯੁੱਧ ਦੇ ਸਮੇਂ ਦੇ ਵਿੱਚ ਚੀਜ਼ਾਂ ਦੀ ਡਿਮਾਂਡ ਜਿਹੜੀ, ਸੈਨਿਕ ਸਮੱਗਰੀ ਦੀ ਡਿਮਾਂਡ, ਹਥਿਆਰਾਂ ਦੀ ਡਿਮਾਂਡ ਵੱਧ ਗਈ ਔਰ ਯੁੱਧ ਖਤਮ ਹੋਣ ਤੋਂ ਬਾਅਦ ਇਹਨਾਂ ਚੀਜ਼ਾਂ ਦੀ ਡਿਮਾਂਡ ਇੱਕਦਮ ਜਿਹੜੀ ਹੈ ਉਹ ਘਟ ਗਈ, ਜਿਸ ਕਰਕੇ ਆਰਥਿਕ ਮੰਦੀ ਜਿਹੜੀ ਉਹ ਪੈਦਾ ਹੋਈ। ਦੂਸਰੇ ਕਾਰਨ ਦੀ ਗੱਲ ਕਰੀਏ ਤਾਂ ਦੂਸਰਾ ਕਾਰਨ ਸੀ ਹਾਰੇ ਦੇਸ਼ਾਂ, ਖਾਸ ਕਰਕੇ ਜਿਨ੍ਹਾਂ ਨੂੰ ਆਪਾਂ ਧੁਰੀ ਦੇਸ਼ ਕਿਹਾ ਜਾਂਦਾ ਹੈ, ਹਾਰੇ ਦੇਸ਼ਾਂ ਜਾਂ ਧੁਰੀ ਦੇਸ਼ਾਂ ਤੇ ਕਠੋਰ ਕਾਨੂੰਨ ਲਾਗੂ ਕੀਤਾ ਗਿਆ ਜਾਂ ਕਠੋਰਤਾ ਦੇ ਨਾਲ ਜਾਂ ਕਠੋਰ ਸ਼ਰਤਾਂ ਕਹਿ ਲਓ, ਉਹਨਾਂ ਤੇ ਲਗਾਈਆਂ ਗਈਆਂ। ਕਠੋਰ ਕਾਨੂੰਨ ਜਾਂ ਕਠੋਰ ਸ਼ਰਤਾਂ। ਹਾਂਜੀ, ਧੁਰੀ ਦੇਸ਼ ਕਿਹੜੇ ਕਿਹੜੇ ਸੀ? ਆਸਟਰੀਆ, ਹੰਗਰੀ, ਜਰਮਨੀ, ਤੁਰਕੀ, ਬੁਲਗਾਰੀਆ ਆਦਿ ਜਿਹੜੇ ਦੇਸ਼ ਸੀ। ਤਾਂ ਇਹਨਾਂ ਦੇਸ਼ਾਂ ਤੋਂ ਜਿਹੜਾ ਹੈ ਹਰਜਾਨੇ ਦੇ ਰੂਪ ਵਿੱਚ ਭਾਰੀ ਰਾਸ਼ੀ ਜਿਹੜੀ ਉਹ ਵਸੂਲੀ ਗਈ ਔਰ ਇਹਨਾਂ ਦੇ ਮਹੱਤਵਪੂਰਨ ਜਿਹੜੇ ਪ੍ਰਦੇਸ਼ ਸੀ, ਉਹ ਇਹਨਾਂ ਤੋਂ ਕੀ ਖੋਹ ਲਏ ਗਏ ਇਹਨਾਂ ਦੇਸ਼ਾਂ ਤੋਂ। ਤਾਂ ਇਹ ਵੀ ਇੱਕ ਕਾਰਨ ਬਣਿਆ ਹਾਰੇ ਦੇਸ਼, ਯਾਨੀ ਕਿ ਧੁਰੀ ਦੇਸ਼, ਜਿਹੜੇ ਧੁਰੀ ਦੇਸ਼ ਸੀ ਉਹ ਹਾਰ ਗਏ ਸੀ ਜਰਮਨੀ, ਆਸਟਰੀਆ, ਹੰਗਰੀ, ਤੁਰਕੀ, ਬੁਲਗਾਰੀਆ ਵਰਗੇ ਮਿੱਤਰ ਰਾਸ਼ਟਰਾਂ ਤੋਂ। ਤਾਂ ਹਰਜਾਨੇ ਦੇ ਰੂਪ ਵਿੱਚ ਇਹਨਾਂ ਨੂੰ ਭਾਰੀ ਰਕਮ, ਭਾਰੀ ਜੁਰਮਾਨਾ ਜਿਹੜਾ ਉਹ ਦੇਣਾ ਪਿਆ ਔਰ ਮਹੱਤਵਪੂਰਨ ਪ੍ਰਦੇਸ਼ ਜਿਹੜੇ ਉਹ ਇਹਨਾਂ ਤੋਂ ਖੋਹ ਲਏ ਗਏ ਇਹਨਾਂ ਦੇਸ਼ਾਂ ਦੇ। ਅਗਲਾ ਜਿਹੜਾ ਕਾਰਨ ਬਣਿਆ ਉਹ ਸੀ ਯੁੱਧ ਦੇ ਕਰਜ਼ੇ। ਯੁੱਧ ਦੇ ਕਰਜ਼ੇ ਦੀ ਜਿਹੜੀ ਸਮੱਸਿਆ ਹੈ, ਹਾਂਜੀ, ਮਿੱਤਰ ਰਾਸ਼ਟਰ ਸੀ ਜਿਹੜੇ, ਮਿੱਤਰ ਦੇਸ਼ ਇੰਗਲੈਂਡ, ਇਟਲੀ, ਫਰਾਂਸ ਆਦਿ ਨੇ ਕਿਸ ਤੋਂ ਕਰਜ਼ਾ ਲਿਆ ਸੀ ਯੁੱਧ ਦੇ ਵਾਸਤੇ? USA ਤੋਂ। ਤਾਂ ਮਿੱਤਰ ਦੇਸ਼ਾਂ ਨੇ ਜਿਹੜਾ USA ਤੋਂ ਕਰਜ਼ਾ ਲਿਆ ਸੀ ਯੁੱਧ ਵਾਸਤੇ ਮਿੱਤਰ ਦੇਸ਼ਾਂ ਨੇ, ਪਰ ਜਦੋਂ ਯੁੱਧ ਖਤਮ ਹੋਇਆ ਤਾਂ ਹੁਣ ਇਹਨਾਂ ਦੇਸ਼ਾਂ ਨੂੰ ਆਪਣਾ ਕਰਜ਼ਾ ਜਿਹੜਾ USA ਨੂੰ ਮੋੜਨਾ ਜਿਹੜਾ ਉਹ ਮੁਸ਼ਕਿਲ ਹੋ ਗਿਆ ਔਰ ਇਹਨਾਂ ਨੇ ਸਾਰਾ ਜਿਹੜਾ ਕਰਜ਼ੇ ਦਾ ਬੋਝ ਕਿੰਨਾ ਦੇਸ਼ਾਂ ਤੇ ਪਾਣਾ ਸ਼ੁਰੂ ਕਰਤਾ? ਧੁਰੀ ਦੇਸ਼ਾਂ ਤੇ, ਖਾਸ ਕਰਕੇ ਜਰਮਨੀ ਤੇ। ਤਾਂ ਜਰਮਨੀ ਤੋਂ ਹੀ ਯਾਨੀ ਕਿ ਸਾਰਾ ਕਰਜ਼ਾ ਲੈ ਕੇ ਇਹਨਾਂ ਨੇ ਸੋਚਿਆ ਵੀ ਆਪਾਂ ਕਿਹਨੂੰ ਮੋੜ ਦਿੰਨੇ ਆ? USA ਨੂੰ। ਔਰ ਪਰ ਜਰਮਨੀ ਦੀ ਤਾਂ ਹਾਲਤ ਪਹਿਲਾਂ ਹੀ ਇੰਨੀ ਮਾੜੀ ਹੋ ਚੁੱਕੀ ਸੀ, ਤਾਂ ਉਹ ਆਪਦੀ ਹਰਜਾਨੇ ਦੀ ਰਕਮ ਕਿੱਥੋਂ ਦੇ ਦਿੰਦਾ ਤੇ USA ਦੇ ਖਰਚੇ ਜਿਹੜੇ ਉਹ USA ਦਾ ਕਰਜ਼ਾ ਕਿੱਥੋਂ ਮੋੜ ਦਿੰਦਾ? ਤਾਂ ਇਹ ਵੀ ਇੱਕ ਕਾਰਨ ਬਣਿਆ ਆਰਥਿਕ ਮੰਦੀ ਦਾ। ਅਗਲਾ ਜਿਹੜਾ ਕਾਰਨ ਬਣਿਆ ਉਹ ਸੀ ਉਦਯੋਗਾਂ ਦੀ ਸਮੱਸਿਆ।
ਹੁਣ ਉਦਯੋਗਪਤੀਆਂ ਨੇ ਯੁੱਧ ਦੇ ਸਮੇਂ ਕੀ ਕੀਤਾ? ਮਸ਼ੀਨਾਂ ਲਗਾ ਲਈਆਂ। ਕਾਰਖਾਨਿਆਂ 'ਚ ਮਸ਼ੀਨਾਂ ਲਗਾ ਲਈਆਂ ਉਦਯੋਗਪਤੀਆਂ ਨੇ, ਕਿਉਂਕਿ ਮਜ਼ਦੂਰਾਂ ਦੀ ਜਿਹੜੀ ਉਹ ਕਮੀ ਹੋ ਗਈ ਸੀ ਯੁੱਧ ਦੇ ਸਮੇਂ। ਸਾਰੇ ਮਜ਼ਦੂਰ, ਲਗਭਗ ਹਰੇਕ ਦੇਸ਼ਾਂ ਦੇ ਮਜ਼ਦੂਰ ਜਿਹੜੇ ਨੇ, ਉਹ ਸੈਨਿਕਾਂ ਦੇ ਰੂਪ ਵਿੱਚ ਯੁੱਧ ਵਿੱਚ ਚਲੇ ਗਏ, ਤਾਂ ਮਸ਼ੀਨਾਂ ਲੱਗ ਗਈਆਂ। ਤਾਂ ਹੁਣ ਉਦਯੋਗਾਂ ਦੇ ਵਿੱਚ ਮਸ਼ੀਨਾਂ ਲੱਗਣ ਤੋਂ ਬਾਅਦ ਜਿਹੜਾ ਜਦੋਂ ਯੁੱਧ ਖਤਮ ਹੋਇਆ, ਤਾਂ ਹੁਣ ਮਜ਼ਦੂਰਾਂ ਦੀ ਕਮੀ ਜਿਹੜੀ ਆ ਉਹ ਲੋੜ ਨਹੀਂ ਸੀ, ਮਜ਼ਦੂਰਾਂ ਦੀ ਲੋੜ ਨਹੀਂ ਸੀ। ਮਜ਼ਦੂਰਾਂ ਨੂੰ ਬੇਰੋਜ਼ਗਾਰੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਉਦਯੋਗਪਤੀਆਂ ਨੇ ਮਸ਼ੀਨਾਂ ਲਗਾ ਲਈਆਂ, ਤਾਂ ਇੱਕ 10 ਮਜ਼ਦੂਰਾਂ ਦਾ ਕੰਮ ਇੱਕ ਮਸ਼ੀਨ ਕਰਨ ਲੱਗ ਗਈ। ਤਾਂ ਮਜ਼ਦੂਰਾਂ ਦੀ ਜਿਹੜੀ ਸਮੱਸਿਆ ਉਹ ਮਸ਼ੀਨਾਂ ਨਾਲ ਹੱਲ ਹੋ ਗਈ, ਪਰ ਸਮੱਸਿਆ ਕਿਹੜੀ ਪੈਦਾ ਹੋ ਗਈ? ਬੇਰੋਜ਼ਗਾਰੀ ਮਜ਼ਦੂਰਾਂ ਲਈ। ਤਾਂ ਇਸ ਸਮੱਸਿਆ ਨੇ ਵੀ ਜਿਹੜਾ ਕਿਸ ਨੂੰ ਜਨਮ ਦਿੱਤਾ? ਆਰਥਿਕ ਮੰਦੀ ਨੂੰ, Great depression ਨੂੰ। ਔਰ ਅਗਲਾ ਜਿਹੜਾ ਕਾਰਨ ਸੀ, ਉਹ ਸੀ ਸੋਨੇ ਦੀ ਅਸਮਾਨ ਵੰਡ। ਸੋਨੇ ਦੀ ਅਸਮਾਨ ਵੰਡ। ਉਸ ਸਮੇਂ ਲਗਭਗ 60% ਜਿਹੜਾ ਸੋਨਾ ਹੈ, ਉਹ USA ਅਤੇ ਫਰਾਂਸ ਦੇ ਕੋਲ ਸੀ। ਹਾਂਜੀ, ਜਦੋਂ ਯੁੱਧ ਖਤਮ ਹੋਇਆ, ਪਹਿਲਾ ਵਿਸ਼ਵ ਯੁੱਧ ਖਤਮ ਹੋਇਆ, ਤਾਂ 60% ਸੋਨਾ ਲਗਭਗ ਉਹ ਕਿਹੜੇ ਦੋ ਦੇਸ਼ਾਂ ਕੋਲ ਸੀ? USA ਔਰ ਫਰਾਂਸ ਦੇ ਕੋਲ। ਔਰ ਇਹਨਾਂ ਨੇ ਯੁੱਧ ਦੇ ਹਰਜਾਨੇ ਦੀ ਜਿਹੜੀ ਰਕਮ ਹੈ, ਉਹ ਵੀ ਜ਼ਿਆਦਾਤਰ ਦੇਸ਼ਾਂ ਤੋਂ ਕਿਸ ਰੂਪ ਵਿੱਚ ਲਈ ਸੀ? ਸੋਨੇ ਦੇ ਰੂਪ ਵਿੱਚ। ਹੁਣ ਜਿਸ ਕਰਕੇ ਕੁਝ ਦੇਸ਼ਾਂ ਕੋਲ ਤਾਂ ਕੀ ਹੋ ਗਿਆ? ਸੋਨਾ ਜਿਹੜਾ ਹੈ ਉਹ ਜ਼ਿਆਦਾ ਹੋ ਗਿਆ ਤੇ ਬਾਕੀ ਦੇਸ਼ਾਂ ਕੋਲ ਸੋਨਾ ਜਿਹੜਾ ਉਹ ਘਟ ਗਿਆ ਜਾਂ ਨਾ ਮਾਤਰ ਰਹਿ ਗਿਆ। ਤਾਂ ਪਹਿਲਾਂ ਹੀ ਦੱਸਿਆ ਮੈਂ, USA ਤੇ ਫਰਾਂਸ ਕੋਲ ਜਿਵੇਂ 60% ਸੋਨਾ ਚਲਾ ਗਿਆ ਔਰ ਸੋਨੇ ਦੀ ਜਿਹੜੀ ਅਸਮਾਨ ਵੰਡ ਜਿਹੜੀ ਉਹ ਪੈਦਾ ਹੋ ਗਈ, ਤਾਂ ਉਸ ਨੇ ਵੀ ਜਿਹੜਾ ਕਿਸ ਨੂੰ ਜਨਮ ਦਿੱਤਾ? ਆਰਥਿਕ ਮੰਦੀ ਨੂੰ। ਸਭ ਤੋਂ ਇੰਪੋਰਟੈਂਟ ਤਤਕਾਲੀਨ ਕਾਰਨ ਕੀ ਸੀ? ਤਾਂ ਉਹ ਸੀ 24 ਅਕਤੂਬਰ 1929 ਨੂੰ, ਜਿਸ ਨੂੰ ਕਿ ਬਲੈਕ ਥਰਸਡੇ ਦਾ ਨਾਮ ਦਿੱਤਾ ਜਾਂਦਾ ਹੈ, ਵਾਲ ਸਟਰੀਟ, ਜਿਹੜੀ ਕਿ ਨਿਊਯਾਰਕ ਦੀ ਸੀ, ਇਸ ਦਿਨ ਉੱਥੇ ਕੀ ਹੋਇਆ? ਸ਼ੇਅਰ ਮਾਰਕੀਟ ਜਿਹੜੀ ਹੈ, ਸ਼ੇਅਰਾਂ ਦੀਆਂ ਕੀਮਤਾਂ ਘਟ ਗਈਆਂ ਔਰ ਜਿਸ ਨੂੰ ਆਪਾਂ ਕਹਿੰਦੇ ਆ ਸ਼ੇਅਰ ਮਾਰਕੀਟ ਵਿੱਚ ਧਮਾਕਾ ਹੋਇਆ। ਤਾਂ ਉਹ ਧਮਾਕਾ ਹੋਇਆ 24 ਅਕਤੂਬਰ 1929 ਨੂੰ, ਜਿਸ ਨੂੰ ਬਲੈਕ ਥਰਸਡੇ ਕਿਹਾ ਜਾਂਦਾ ਹੈ। ਤਾਂ ਇਸ ਦਿਨ ਧਮਾਕਾ ਹੋਇਆ ਵਾਲ ਸਟਰੀਟ ਦੇ ਵਿੱਚ ਨਿਊਯਾਰਕ ਦੀ, ਸ਼ੇਅਰਾਂ ਦੀਆਂ ਕੀਮਤਾਂ ਘਟ ਗਈਆਂ, ਡਿੱਗ ਗਈਆਂ ਅਚਾਨਕ। ਤਾਂ ਇਸ ਦਿਨ ਨੂੰ ਜਿਹੜਾ ਬਲੈਕ ਥਰਸਡੇ ਕਿਹਾ ਜਾਂਦਾ। ਇਹ ਸੀ immediate cause of Great Depression, ਜਿਹੜਾ ਕਿ 1929 ਤੋਂ ਲੈ ਕੇ 33 ਤੱਕ ਚੱਲਿਆ। ਹਰਬਰਟ ਹੂਵਰ ਉਸ ਟਾਈਮ USA ਦੇ ਪ੍ਰੈਜ਼ੀਡੈਂਟ ਸੀ ਔਰ 29 ਅਕਤੂਬਰ 1929 ਨੂੰ, ਜਿਸ ਨੂੰ ਬਲੈਕ ਟਿਊਜ਼ਡੇ ਕਿਹਾ ਜਾਂਦਾ ਹੈ, ਉਸ ਦਿਨ ਤੋਂ ਬਾਅਦ ਆਰਥਿਕ ਮੰਦੀ ਜਿਹੜੀ ਹੈ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਤਰ੍ਹਾਂ ਫੈਲ ਗਈ, ਜਿਹੜੀ ਕਿ 1933 ਤੱਕ ਚੱਲੀ। ਠੀਕ ਹੈ ਬੱਚੋ, ਤਾਂ ਅੱਜ ਦਾ ਆਪਣਾ ਟੌਪਿਕ ਸੀ ਗ੍ਰੇਟ ਡਿਪਰੈਸ਼ਨ, ਆਰਥਿਕ ਮੰਦੀ ਦੇ ਜਿਹੜੇ ਕਾਰਨ ਕੀ ਸੀ। ਅਗਲੇ ਟੌਪਿਕ ਵਿੱਚ, ਅਗਲੀ ਵੀਡੀਓ 'ਚ ਆਪਾਂ ਇੱਕ ਨਵਾਂ ਟੌਪਿਕ ਪੜਾਂਗੇ। ਤਾਂ ਮਿਲਦੇ ਹਾਂ ਬਹੁਤ ਜਲਦ। Okay, thank you.